ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਵਿਸ਼ਾ ਹੈ, ਉਹ ਵਿਸ਼ਾ ਇੱਕ ਵੱਖਰੀ ਜਿਹੀ ਕਿਸਮ ਦਾ ਵਿਸ਼ਾ ਹੈ ਔਰ ਵਿਸ਼ੇ ਦਾ ਨਾਂ ਸੁਣਦਿਆਂ ਭੱਜਣ ਦੀ ਕੋਸ਼ਿਸ਼ ਨਾ ਕਰਿਓ, ਉਹਨੂੰ ਸੁਣਿਓ ਦਿਆਨਤਦਾਰੀ ਦੇ ਨਾਲ, ਉਹ ਤੋਂ ਬਾਅਦ ਨਤੀਜੇ ਤੇ ਪਹੁੰਚਿਓ ਵੀ ਜੋ ਮੈਂ ਕਹਿ ਰਿਹਾ ਉਹਦੇ ਵਿੱਚੋਂ ਸਹੀ ਕੀ ਹੈ ਤੇ ਗਲਤ ਕੀ ਹੈ, ਪਰ ਸੁਣਿਓ ਜ਼ਰੂਰ। ਆਪਾਂ ਅਕਸਰ ਇੱਕ ਗੱਲ ਕਹਿੰਦੇ ਆ ਰਹੇ ਹਾਂ, ਲੰਮੇਰੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਵੀ ਸਿੱਖਾਂ ਨੂੰ ਵੇਖੋ ਜੀ ਨਿਆਂ ਨਹੀਂ ਮਿਲਦਾ, ਇਹਨਾਂ ਨਾਲ ਧੱਕਾ ਬੜਾ ਹੁੰਦਾ ਹੈ, ਇਹਨਾਂ ਨਾਲ ਅਨਿਆਂ ਬੜਾ ਹੁੰਦਾ ਹੈ। ਜਦੋਂ ਵੀ ਕਿਧਰੇ 1984 ਦਾ ਜ਼ਿਕਰ ਆਉਂਦਾ ਤਾਂ ਵੀ ਆਪਾਂ ਕਹਿੰਦੇ ਹਾਂ ਵੀ ਵੇਖੋ ਜੀ ਸਾਡੇ ਨਾਲ ਅਨਿਆਂ ਬੜਾ ਹੋਇਆ, ਕਤਲੋ ਗਾਰਤ ਹੋਈ, ਉਸ ਤੋਂ ਬਾਅਦ ਵੀ ਸਾਨੂੰ ਕੋਰਟ ਕਚਹਿਰੀਆਂ ਵਿੱਚੋਂ ਵੀ ਅਜੇ ਤੱਕ ਨਿਆਂ ਨਹੀਂ ਮਿਲਿਆ। ਹਰ ਸਟੇਜ ਦੇ ਉੱਤੇ ਜਦੋਂ ਵੀ ਇਸ ਟੌਪਿਕ ਤੇ, ਵਿਸ਼ੇ ਤੇ ਗੱਲ ਚੱਲਦੀ ਹੈ, ਬੁਲਾਰੇ ਬੋਲਦੇ ਨੇ, ਚਾਹੇ ਉਹ ਧਾਰਮਿਕ ਬੁਲਾਰੇ ਹੋਣ, ਰਾਜਨੀਤਿਕ ਬੁਲਾਰੇ ਹੋਣ, ਇੱਕ ਗੱਲ ਵਾਰ-ਵਾਰ ਆਉਂਦੀ ਜੀ, ਸਿੱਖਾਂ ਨਾਲ ਧੱਕਾ ਬੜਾ ਹੈ, ਸਿੱਖਾਂ ਨਾਲ ਅਨਿਆਂ ਹੁੰਦਾ ਹੈ, ਨਿਆਂ ਨਹੀਂ ਹੁੰਦਾ। ਮੈਂ ਦੋ ਚਾਰ ਉਦਾਹਰਨਾਂ ਦੇ ਕੇ ਆਪਣੀ ਗੱਲ ਕਹਿਣ ਦਾ ਯਤਨ ਕਰਦਾ। ਅੱਜ ਦੀ ਵੀਡੀਓ ਵੀ ਮੇਰੀ ਥੋੜ੍ਹੀ ਜਿਹੀ ਲੰਮੇਰੀ ਹੋਏਗੀ ਤੇ ਦੁਬਾਰਾ ਰਿਕੁਐਸਟ ਕਰ ਰਿਹਾ ਵੀ ਲੰਮੇਰੀ ਵੀਡੀਓ ਨੂੰ ਸੁਣਨ ਦਾ ਯਤਨ ਜ਼ਰੂਰ ਕਰਿਓ। ਉਹਦੇ ਵਿੱਚੋਂ ਦੋ ਤਿੰਨ ਮੈਂ ਪੁਆਇੰਟ ਤੁਹਾਡੇ ਸਾਹਮਣੇ ਰੱਖਣੇ ਚਾਹੁੰਦਾ। ਨੰਬਰ 1 ਦੇ ਉੱਤੇ, ਜੇ ਕਿਸੇ ਬੰਦੇ ਦੇ ਕੋਲ ਘਰ ਦੇ ਅੰਦਰ ਆਪਣਾ ਬਜ਼ੁਰਗ ਹੋਵੇ, ਮਾਂ ਹੋਵੇ, ਪਿਓ ਹੋਵੇ, ਦਾਦਾ ਹੋਵੇ, ਘਰ ਦੇ ਬਜ਼ੁਰਗ ਦੇ ਕੋਲ ਖਾਣ ਵਾਸਤੇ ਥਾਲ ਦੇ ਅੰਦਰ ਚਾਰ, ਪੰਜ, ਛੇ ਤਰ੍ਹਾਂ ਦੀਆਂ ਸਬਜ਼ੀਆਂ ਪਈਆਂ ਹੋਣ, ਰੋਟੀ ਪਈ ਹੋਵੇ, ਦਹੀਂ ਪਿਆ ਹੋਵੇ, ਸਲਾਦ ਪਿਆ ਹੋਵੇ, ਉਹ ਖਾਂਦਾ ਨਹੀਂ। ਪਰ ਜਦੋਂ ਕੋਈ ਰਿਸ਼ਤੇਦਾਰ ਆ ਜਾਏ ਤੇ ਰਿਸ਼ਤੇਦਾਰਾਂ ਦੇ ਕੋਲ ਇਤਰਾਜ਼ ਕਰੇ, ਵੇਖੋ ਜੀ ਅੱਜ ਕੱਲ੍ਹ ਦੀ ਔਲਾਦ ਬਜ਼ੁਰਗਾਂ ਨੂੰ ਪੁੱਛਦੀ ਕਿੱਥੇ ਹੈ, ਵੇਖੋ ਮੈਂ ਸਵੇਰ ਦੀ ਰੋਟੀ ਨਹੀਂ ਖਾਧੀ, ਤੇ ਥਾਲ ਉਹਦੇ ਕੋਲ ਭਰੇ ਹੋਣ, ਸਵੇਰੇ ਵੀ, ਦੁਪਹਿਰੇ ਵੀ, ਸ਼ਾਮ ਨੂੰ ਖਾਏ ਨਾ, ਤੇ ਕਸੂਰ ਕਿਹਦਾ ਹੈ? ਹੁਣ ਜਿਹਨੂੰ ਕਹਿ ਰਿਹਾ ਹੈ, ਉਹ ਵੀ ਜੇ ਦਾਨਾ ਤੇ ਸਿਆਣਾ ਬੰਦਾ ਹੋਇਆ, ਉਹ ਵੀ ਵੇਖ ਕੇ ਕਹੇਗਾ, ਬਾਪੂ ਥਾਲ ਤੇ ਤੇਰੇ ਸਾਹਮਣੇ ਭਰਿਆ ਪਿਆ, ਤੂੰ ਖਾ ਨਹੀਂ ਰਿਹਾ, ਇਹਦੇ ਅੰਦਰ ਬੱਚਿਆਂ ਦਾ ਦੋਸ਼ ਕੀ ਹੈ? ਚਲੋ ਦੂਜੀ ਗੱਲ, ਹੁਣ ਜੇ ਬਾਪੂ ਦੇ ਸਿਰਹਾਣੇ ਬੈੱਡ ਦੇ ਨਾਲ ਪਾਣੀ ਦੀਆਂ ਬੋਤਲਾਂ ਦਾ ਕਰੇਟ ਭਰਿਆ ਪਿਆ ਹੋਵੇ ਤੇ ਬਾਪੂ ਆਉਣ ਵਾਲੇ ਦੇ ਨਾਲ ਇਤਰਾਜ਼ ਕਰੇ, ਰਿਸ਼ਤੇਦਾਰ ਦੇ ਨਾਲ, ਵੇਖੋ ਜੀ ਮੈਂ ਆਵਾਜ਼ਾਂ ਮਾਰਦਾ ਰਹਿਨਾ, ਨਾ ਨੂੰਹਾਂ ਨਾ ਪੁੱਤ ਮੈਨੂੰ ਪਾਣੀ ਨਹੀਂ ਦਿੰਦੇ। ਤੇ ਜਿਹੜਾ ਸਿਆਣਾ ਦਾਨਾ ਬੰਦਾ ਹੋਏਗਾ ਉਹ ਕਹੇਗਾ, ਨਹੀਂ ਬਾਪੂ, ਆਹ ਬੋਤਲਾਂ ਦਾ ਕਰੇਟ ਭਰਿਆ ਪਿਆ, ਪੀਂਦਾ ਕਿਉਂ ਨਹੀਂ? ਹੁਣ ਕਸੂਰ ਕਿਹਦਾ ਹੈ? ਬੱਚਿਆਂ ਦਾ ਕਸੂਰ, ਸੁਣਨ ਵਾਲੇ ਦਾ ਕਸੂਰ ਜਾਂ ਬਾਪੂ ਦਾ ਕਸੂਰ? ਕਸੂਰ ਬਾਪੂ ਦਾ ਹੈ, ਕਿਉਂਕਿ ਪਾਣੀ ਤੇ ਬੜਾ ਪਿਆ ਹੈ ਪਰ ਉਹ ਪੀ ਨਹੀਂ ਰਿਹਾ। ਦੋਸ਼ ਕਿਹਦਾ ਹੈ? ਨੰਬਰ 3 ਦੇ ਉੱਤੇ, ਤੁਹਾਡੇ ਕੋਲ ਕੱਪੜਾ ਬੜਾ ਹੋਵੇ, ਤੁਸੀਂ ਪਾਓ ਨਾ, ਤਨ ਬਦਨ ਨੰਗਾ ਲੈ ਕੇ ਗਲੀ ਬਾਜ਼ਾਰ ਘੁੰਮਦੇ ਰਹੋ ਤੇ ਇਤਰਾਜ਼ ਆਪਣੇ ਪਰਿਵਾਰ ਤੇ ਕਰਦੇ ਰਹੋ, ਦੋਸ਼ ਕਿਹਦਾ ਹੈ? ਤੁਹਾਡੀਆਂ ਅਲਮਾਰੀਆਂ ਭਰੀਆਂ ਪਈਆਂ ਨੇ ਰੇਸ਼ਮ ਦੇ ਨਾਲ, ਕੋਟੀਆਂ ਸਵੈਟਰਾਂ ਦੇ ਨਾਲ, ਗਰਮ ਲੋਈਆਂ ਦੇ ਨਾਲ। ਤੁਸੀਂ ਠੰਡ ਦੇ ਅੰਦਰ ਠਰੂ ਠਰੂ ਕਰ ਰਹੇ ਹੋ ਤੇ ਇਤਰਾਜ਼ ਕਰਦੇ ਹੋ ਜੀ ਮੇਰੇ ਕੋਲ ਕੱਪੜਾ ਨਹੀਂ ਹੈ, ਮੇਰੇ ਨਾਲ ਨਿਆਂ ਨਹੀਂ ਹੋ ਰਿਹਾ, ਮੈਨੂੰ ਬੱਚੇ ਕੱਪੜਾ ਨਹੀਂ ਪਵਾ ਰਹੇ। ਤੁਹਾਡਾ ਕਸੂਰ ਹੈ, ਕੱਪੜਾ ਹੈ, ਤੁਸੀਂ ਲੈ ਨਹੀਂ ਰਹੇ। ਤੁਹਾਡੇ ਕੋਲ ਜੁੱਤੀ ਹੈ, ਕਈ ਜੋੜੇ ਪਏ ਨੇ, ਪਾ ਨਹੀਂ ਰਹੇ, ਨੰਗੇ ਪੈਰ ਘੁੰਮ ਰਹੇ ਹੋ। ਇਤਰਾਜ਼ ਤੁਹਾਡਾ ਕਰਨਾ ਗਲਤ ਹੈ। ਤੁਹਾਡੇ ਕੋਲ ਇੱਕ ਨਹੀਂ, ਦੋ, ਤਿੰਨ, ਚਾਰ ਘਰ ਦੇ ਅੰਦਰ ਮੋਟਰ ਕਾਰਾਂ ਖਲੋਤੀਆਂ ਹੋਣ, ਤੁਸੀਂ ਨੰਗੇ ਪੈਰ ਤੁਰਦੇ ਹੋਵੋ ਤੇ ਗੱਲ ਕਹਿੰਦੇ ਹੋਵੋ, ਵੇਖੋ ਜੀ ਸਾਡੇ ਨਾਲ ਧੱਕਾ ਹੈ, ਸਾਡੇ ਨਾਲ ਅਨਿਆਂ ਹੈ, ਸਾਨੂੰ ਬੱਸ ਦੇ ਉੱਤੇ ਚੜ੍ਹਾਇਆ ਨਹੀਂ ਜਾਂਦਾ, ਸਾਨੂੰ ਕਾਰ ਦੇ ਉੱਤੇ ਪਰਿਵਾਰ ਵੱਲੋਂ ਚੜ੍ਹਨ ਦੀ ਆਗਿਆ ਨਹੀਂ ਹੈ, ਜਦ ਕਿ ਪਰਿਵਾਰ ਨੇ ਤੁਹਾਡੇ ਵਾਸਤੇ ਉਚੇਚਾ ਡਰਾਈਵਰ ਵੀ ਰੱਖਿਆ, ਪਰਿਵਾਰ ਨੇ ਤੁਹਾਡੇ ਲਈ ਉਚੇਚੀ ਕਾਰ ਵੀ ਨਿਯੁਕਤ ਕੀਤੀ, ਬਾਪੂ ਆਹ ਕਾਰ ਤੇਰੀ ਹੈ, ਡਰਾਈਵਰ ਤੇਰੇ ਲਈ ਹੈ, ਜਿੱਥੇ ਮਰਜ਼ੀ ਚਾਹੇ ਜਾ ਸਕਣਾ ਹੈ। ਖੈਰ, ਮੈਂ ਦੋ, ਚਾਰ, ਪੰਜ ਉਦਾਹਰਨਾਂ ਦੇ ਰਿਹਾ ਸਾਂ। ਅਗਲੀ ਗੱਲ ਜਿਹੜੀ ਮੈਂ ਕਰਨੀ ਹੈ ਨਾ, ਉਹਨੂੰ ਗੌਰ ਦੇ ਨਾਲ, ਧਿਆਨ ਦੇ ਨਾਲ ਸੁਣ ਲਿਓ। ਹੁਣ ਜਿਹੜੇ ਸਾਡੇ ਸਮਾਜ ਦੇ ਅੰਦਰ ਸਾਧੂ ਸਮਾਜ ਹੈ, ਇੱਕ ਤੇ ਹੈ ਨਹੀਂ, ਹਜ਼ਾਰਾਂ ਦੀ ਗਿਣਤੀ ਦੇ ਅੰਦਰ ਜਿਹੜਾ ਡੇਰਾ ਹੈ ਪੰਜਾਬ ਦੇ ਅੰਦਰ, ਤੇ ਸਾਰੇ ਡੇਰੇਦਾਰ ਇੱਕ ਦੂਜੇ ਤੋਂ ਵੱਧ ਵੱਧ ਬਣਨ ਦੀ ਕੋਸ਼ਿਸ਼ ਕਰ ਰਹੇ ਨੇ, ਆਪਣੇ ਆਪ ਨੂੰ ਸ਼ੋਅ ਅਪ ਕਰਨ ਦੀ ਕੋਸ਼ਿਸ਼ ਕਰਦੇ ਨੇ, ਆਪਣੀ ਤਾਕਤ ਲਿਖਣ ਦਾ ਯਤਨ ਕਰਦੇ ਨੇ, ਪੱਲੇ ਤੇ ਕੁਝ ਹੈ ਨਹੀਂ। ਪਰਮ ਸੰਤ, ਪਰਮਾਤਮਾ, ਬ੍ਰਹਮ ਗਿਆਨੀ, ਫਲਾਣਾ ਫਲਾਣਾ, 1.5-1.5 ਮੀਟਰ ਲੰਮੇ ਉਹਨਾਂ ਦੇ ਨਾਵਾਂ ਦੇ ਨਾਲ ਅੱਗੇ ਪਹਿਲਾਂ ਲਕਬ ਜੁੜੇ ਹੁੰਦੇ ਨੇ, ਬ੍ਰਹਮ ਗਿਆਨੀ, ਪਰਮ ਸੰਤ, ਫਲਾਣਾ ਢੀਂਗੜਾ, ਕਈ ਕੁਝ ਜੁੜਿਆ ਹੁੰਦਾ ਹੈ। ਹੁਣ ਮੈਂ ਦੋ ਚਾਰ ਨੁਕਤੇ ਉਹਨਾਂ ਦੇ ਸੰਬੰਧ ਵਿੱਚ ਕਹਿ ਕੇ ਅਖੀਰ ਤੇ ਦੋ ਗੱਲਾਂ ਹੋਰ ਕਰਨੀਆਂ ਨੇ। ਜੇ ਤੁਹਾਡੇ ਕੋਲ ਐਸੇ ਸਾਧੂ ਨੇ ਜਿਹੜੇ ਦਮਗਜ਼ੇ ਮਾਰਦੇ ਨੇ, ਉਹ ਕਹਿੰਦੇ ਨੇ ਜੀ ਸਾਡੇ ਬਾਬਾ ਜੀ ਤੁਰੇ ਜਾ ਰਹੇ ਸਨ, ਕਾਰ ਦਾ ਤੇਲ ਖਤਮ ਹੋਇਆ ਤੇ ਬਾਬਾ ਜੀ ਨੇ ਕਿਹਾ ਨਲਕਾ ਹੈ ਕੋਲ ਤੇ ਨਲਕੇ ਵਿੱਚੋਂ ਪਾਣੀ ਪਾ ਲਓ, ਤੇ ਡਰਾਈਵਰ ਨੇ ਪਾਣੀ ਪਾ ਲਿਆ ਤੇ ਕਾਰ ਅਖੇ ਤੁਰ ਪਈ। ਇੱਦਾਂ ਦੀ ਤਾਕਤ ਰੱਖਣ ਵਾਲੇ ਤੁਹਾਡੇ ਸਮਾਜ ਦੇ ਅੰਦਰ ਸਾਧੂ ਨੇ। ਸਿੱਖੋ, ਤੁਹਾਡੇ ਕੋਲ ਸਾਧੂ ਨੇ, ਮੇਰੀਆਂ ਗੱਲਾਂ ਸੁਣ ਲਿਓ, ਉਦੋਂ ਬਾਅਦ ਅੱਗੇ ਨਤੀਜੇ ਤੇ ਪਹੁੰਚਿਓ। ਤੁਹਾਡੇ ਕੋਲ ਇੱਦਾਂ ਦੇ ਵੀ ਸਾਧੂ ਨੇ ਵੀ ਕਿਸੇ ਦੇ ਔਲਾਦ ਨਹੀਂ ਹੁੰਦੀ ਤੇ ਉਹ ਮਿੱਟੀ ਦੀਆਂ ਗੋਲੀਆਂ, ਜ਼ਮੀਨ ਤੋਂ ਮਿੱਟੀ ਲੈ ਕੇ ਗੋਲੀਆਂ ਵੱਟ ਕੇ ਉਹਨੂੰ ਦੇ ਦਿੰਦੇ ਨੇ, ਉਹਦੇ ਔਲਾਦ ਹੋ ਜਾਂਦੀ। ਏਡੀ ਵੱਡੀ ਤਾਕਤ। ਤੁਸੀਂ ਸਵਰਗਾਂ ਦੇ ਅੰਦਰ ਕਮਰੇ ਵੀ ਵੰਡ ਰਹੇ ਹੋ ਵੀ ਇੰਨੇ ਪੈਸੇ ਦਿਓ ਤੇ ਸਵਰਗਾਂ ਦੇ ਅੰਦਰ ਕਮਰਾ ਮਿਲ ਜਾਏਗਾ। ਜਿਹਨੂੰ ਕੋਰਨਰ ਵਾਲਾ ਚਾਹੀਦਾ ਇੰਨੇ ਪੈਸੇ ਦਿਓ, ਜਿਹਨੂੰ ਸਾਦਾ ਚਾਹੀਦਾ ਇੱਦਾਂ। ਇਹ ਤੁਹਾਡੇ ਸਾਧੂਆਂ ਦੀਆਂ ਗੱਲਾਂ ਨੇ, ਉਹੀ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਤੁਸੀਂ ਸਵਰਗਾਂ ਦੇ ਅੰਦਰੋਂ ਸੰਤਰੇ ਵੀ ਮੰਗਾ ਰਹੇ ਹੋ ਤੇ ਉਹਦਾ ਟੇਸਟ ਵੀ ਬਿਆਨ ਕਰ ਰਹੇ ਹੋ ਵੀ ਉਹਨਾਂ ਫਲਾਂ ਦਾ, ਉਹਨਾਂ ਸੰਤਰਿਆਂ ਦਾ ਸਵਾਦ ਇੱਦਾਂ ਦਾ। ਗੱਲਾਂ ਨੋਟ ਕਰਦੇ ਰਹੋ।
ਤੁਹਾਡੇ ਕੋਲ 50-50 ਫੁੱਟ ਉੱਚੇ ਸ਼ਹੀਦ ਵੀ ਨੇ, ਕੀਰਤਪੁਰ ਸਾਹਿਬ ਦੀਆਂ ਪਹਾੜੀਆਂ ਵਿੱਚ ਰਹਿੰਦੇ ਨੇ। ਤੁਹਾਡਿਆਂ ਬੰਦਿਆਂ ਦੀਆਂ ਗੱਲਾਂ ਨੇ, ਤੁਹਾਡੇ ਸਾਧੂਆਂ ਦੀਆਂ ਗੱਲਾਂ ਨੇ। ਤੁਸੀਂ ਬਿਨਾਂ ਸੰਭੋਗ ਕੀਤਿਆਂ ਮਿੱਟੀ ਦੀਆਂ ਗੋਲੀਆਂ ਖਾ ਕੇ ਔਲਾਦ ਵੀ ਦੇ ਰਹੇ ਹੋ। ਤੁਸੀਂ ਭੋਰਿਆਂ ਵਿੱਚ ਬਹਿ ਕੇ ਤੇ ਪੂਰੀ ਵਰਲਡ ਫੇਮਸ ਸੁਨਾਮੀ ਜਿਹੜੀ ਆਉਂਦੀ ਏ ਤੇ ਭੋਰੇ ਤੋਂ ਬਾਹਰ ਨਿਕਲ ਕੇ ਕਹਿ ਦਿੰਦੇ ਹੋ ਜੀ ਸੁਨਾਮੀ ਤੇ ਬੜੀ ਵੱਡੀ ਆਉਣੀ ਸੀ, ਸਾਡੇ ਬਾਬਾ ਜੀ ਭੋਰੇ ਚਲੇ ਗਏ, ਉਹਨਾਂ ਤਪੱਸਿਆ ਕੀਤੀ ਤਾਂ ਸੁਨਾਮੀ ਘੱਟ ਆਈ। ਤੁਸੀਂ ਨੱਕ ਚੋਂ ਮੈਲ ਕੱਢ ਕੇ ਤੇ ਦੂਰ ਵਿਦੇਸ਼ ਦੇ ਅੰਦਰ ਪਰਮਾਣੂ ਖਤਮ ਕਰ ਸਕਦੇ ਹੋ। ਇਹ ਤੁਹਾਡੇ ਸਾਧੂਆਂ ਦੀਆਂ ਗੱਲਾਂ ਨੇ, ਤੁਹਾਡੇ ਪ੍ਰਚਾਰਕ ਏਜੰਟ, ਉਹਨਾਂ ਦੇ ਪ੍ਰਚਾਰਕ ਇਦਾਂ ਦੀਆਂ ਗੱਲਾਂ ਸਟੇਜਾਂ ਦੇ ਉੱਤੇ ਸੁਣਾਉਂਦੇ ਨੇ। ਤੁਸੀਂ ਨੀਲੇ ਨੂੰ ਕਹਿ ਕੇ ਮੀਂਹ ਵੀ ਪਵਾ ਸਕਦੇ ਹੋ। ਤੁਸੀਂ ਪੁਲ ਸੌੜਾ ਹੁੰਦਾ ਹੈ ਤੇ ਬਾਬਾ ਜੀ ਗੱਡੀ 'ਚ ਬੈਠੇ ਨੇ, ਡਰਾਈਵਰ ਨੇ ਕਿਹਾ ਬਾਬਾ ਜੀ ਪੁਲ ਬੜਾ ਸੌੜਾ ਹੈ, ਉਹਨਾਂ ਕਿਹਾ ਕੱਢ ਦੇ, ਆਪੇ ਚੌੜਾ ਹੋ ਜਾਏਗਾ, ਤੇ ਤੁਹਾਡਾ ਪੁਲ ਚੌੜਾ ਹੋ ਜਾਂਦਾ ਹੈ। ਕੋਈ ਕਹਿੰਦਾ ਹੈ ਕਿ ਸਾਡੇ ਡੇਰੇ ਤੇ ਰਹਿਣ ਵਾਲੀ ਸੰਤਾਂ ਦੀ ਕੁੱਤੀ ਮਰ ਗਈ ਤੇ ਸੰਤਾਂ ਨੇ ਉਹਨੂੰ ਦੁੱਧ ਪਿਆਇਆ ਤੇ ਉਹ ਇੰਗਲੈਂਡ ਦੀ ਜਾ ਕੇ ਵਿਕਟੋਰੀਆ ਮਹਾਰਾਣੀ ਬਣ ਗਈ। ਇਹ ਤੁਹਾਡੇ ਪਖੰਡੀ ਲਾਣੇ ਦੀਆਂ ਗੱਲਾਂ ਨੇ। ਕੋਈ ਕਹਿੰਦਾ ਹੈ ਜੀ ਮੇਰਾ ਬਾਬਾ ਕੈਦਖਾਨੇ ਦੇ ਅੰਦਰ ਸੀ, ਜੇਲ੍ਹ ਦੇ ਅੰਦਰ ਸੀ, ਉਹ ਰੋਜ਼ ਦਰਬਾਰ ਸਾਹਿਬ ਸਰੋਵਰ ਦੇ ਅੰਦਰ ਨਹਾ ਕੇ ਆਉਂਦਾ ਸੀ, ਇਸ਼ਨਾਨ ਕਰਕੇ ਆਉਂਦਾ ਸੀ। ਤੇ ਕੋਈ ਗਲੇ ਪਾੜ-ਪਾੜ ਕੇ ਸਟੇਜਾਂ ਤੇ ਕਹਿ ਰਹੇ ਨੇ ਵੀ ਸੰਤਾਂ ਨੇ ਲੇਖਾ ਪਾੜ ਦਿੱਤਾ, ਧੱਕੇ ਨਾਲ ਹੀ ਅੰਦਰ ਵਾੜ ਦਿੱਤਾ। ਵਰਡਿੰਗ ਵੀ ਸਹੀ ਨਹੀਂ। ਉਹ ਕਹਿੰਦੇ ਨੇ ਵੀ ਸੰਤਾਂ ਨੇ ਲੇਖਾ ਹੀ ਪਾੜ ਦਿੱਤਾ ਹੈ, ਸੱਚਖੰਡ ਦੇ ਅੰਦਰ ਹੀ ਧੱਕੇ ਨਾਲ ਬੰਦੇ ਨੂੰ ਪ੍ਰਵੇਸ਼ ਕਰਾ ਦਿੱਤਾ ਹੈ। ਤੁਹਾਡੇ ਕੋਲ ਇੰਨੇ ਇੰਨੇ ਦਮਗਜੇ ਮਾਰਨ ਵਾਲੇ ਸਾਧੂ ਨੇ, ਜੇ ਉਹਨਾਂ ਸਾਧੂਆਂ ਦੇ ਕੋਲ ਇੰਨੀ ਤਾਕਤ ਹੈ ਫਿਰ ਤੇ ਤੁਸੀਂ ਇਹ ਗੱਲ ਕਹਿਣ ਦਾ ਹੱਕ ਹੀ ਨਹੀਂ ਰੱਖਦੇ ਵੀ ਸਾਡੇ ਨਾਲ ਕੋਈ ਅਨਿਆਂ ਕਰ ਸਕਦਾ, ਕਿਉਂਕਿ ਜਿਹਦੇ ਕੋਲ ਕੋਈ ਤਾਕਤ ਹੁੰਦੀ ਅਨਿਆਂ ਉਹਦੇ ਨਾਲ ਨਹੀਂ ਹੁੰਦਾ। ਅਨਿਆਂ ਉਹਦੇ ਨਾਲ ਹੁੰਦਾ ਹੈ ਜਿਹਦੇ ਕੋਲ ਤਾਕਤ ਨਾ ਹੋਵੇ, ਗਰੀਬ ਗੁਰਬਾ ਹੋਵੇ, ਲਤਾੜਿਆ ਹੋਵੇ, ਭਾਵੇਂ ਪਿੰਡ ਦੇ ਅੰਦਰ, ਸ਼ਹਿਰ ਦੇ ਅੰਦਰ ਜਾਂ ਦੇਸ਼ ਕੌਮ ਦੇ ਅੰਦਰ। ਅਗਰ ਤੁਹਾਡੇ ਕੋਲ ਇੰਨੀ ਇੰਨੀ ਸਮਰੱਥਾ ਹੈ, ਇੰਨੀ ਇੰਨੀ ਵੱਡੀ ਤਾਕਤ ਹੈ, ਸਵਰਗਾਂ ਦੇ ਸੰਤਰੇ ਲਿਆ ਸਕਦੇ ਹੋ, ਮਿੱਟੀ ਖਵਾ ਕੇ ਔਲਾਦ ਦੇ ਸਕਦੇ ਹੋ, ਸੱਚਖੰਡ ਦੇ ਅੰਦਰ ਧੱਕੇ ਨਾਲ ਲੋਕਾਂ ਨੂੰ ਅੰਦਰ ਵਾੜ ਸਕਦੇ ਹੋ, ਫਿਰ ਤੁਹਾਡੇ ਨਾਲ ਅਨਿਆਂ ਕੌਣ ਕਰ ਸਕਦਾ ਹੈ? ਆ ਤਿੰਨ ਕੁ ਨੁਕਤੇ ਨੇ, ਧਿਆਨ ਨਾਲ ਸੁਣ ਲਿਓ। ਜੇ ਤੁਹਾਡੇ ਕੋਲ ਕੋਈ ਇੰਨੀ ਤਾਕਤ ਵਾਲੇ ਮੌਜੂਦ ਨੇ ਤੇ ਫਿਰ ਤੁਹਾਡੇ ਨਾਲ ਅਨਿਆਂ ਨਹੀਂ ਹੋ ਸਕਦਾ। ਬੇਸ਼ੱਕ ਕੋਈ ਅਨਿਆਂ ਕਰਨਾ ਵੀ ਚਾਹੇ ਤਾਂ ਵੀ ਨਹੀਂ ਕਰ ਸਕਦਾ, ਕਿਉਂਕਿ ਜਿਨ੍ਹਾਂ ਨੇ ਅਨਿਆਂ ਕਰਨਾ ਹੈ ਉਹ ਨੇ ਰਾਜਨੀਤਿਕ ਲੋਕ, ਉਹਨਾਂ ਕੋਲੇ ਤਲਵਾਰ, ਬੰਦੂਕ, ਪੁਲਿਸ, ਪ੍ਰਸ਼ਾਸਨ ਦੀ ਤਾਕਤ, ਤੁਹਾਡੇ ਕੋਲ ਤੇ ਗੈਬੀ ਤਾਕਤਾਂ ਨੇ। ਤੁਹਾਡੇ ਨਾਲ ਉਹ ਧੱਕਾ ਕਿਵੇਂ ਕਰ ਲੈਣਗੇ, ਕਿਵੇਂ ਅਨਿਆਂ ਕਰ ਲੈਣਗੇ? ਨੰਬਰ 2, ਜਾਂ ਤੇ ਕਹੋ ਵੀ ਸਾਡੇ ਨਾਲ ਅਨਿਆਂ ਨਹੀਂ ਹੋ ਰਿਹਾ, ਤੇ ਜੇ ਇਹ ਕਹਿੰਦੇ ਹੋ ਵੀ ਸਾਡੇ ਨਾਲ ਅਨਿਆਂ ਹੋ ਰਿਹਾ ਹੈ, ਤੇ ਫਿਰ ਇਹਨਾਂ ਸਾਧੂਆਂ ਨੂੰ ਪੁੱਛਦੇ ਕਿਉਂ ਨਹੀਂ? ਬਈ ਜੇ ਤੁਸੀਂ ਜੇਲ੍ਹ ਚੋਂ ਦਰਬਾਰ ਸਾਹਿਬ ਦੇ ਸਰੋਵਰ ਵਿੱਚ ਨਹਾ ਸਕਦੇ ਹੋ, ਰੋਜ਼ ਨਹਾ ਸਕਦੇ ਹੋ, ਤੇ ਜਿਹੜੇ ਤੁਹਾਡੇ ਨਾਲ ਦੇ ਸਾਥੀ ਕੈਦੀ ਨੇ, ਜਿਹੜੇ ਕੈਦ ਭੁਗਤ ਚੁੱਕੇ ਨੇ, ਲੰਮੇ ਸਮੇਂ ਤੋਂ ਬੰਦ ਨੇ, ਜਿਨ੍ਹਾਂ ਲਈ ਤੁਸੀਂ ਭੁੱਖ ਹੜਤਾਲਾਂ ਤੇ ਬਹਿੰਦੇ ਹੋ, ਜਿਨ੍ਹਾਂ ਲਈ ਮੁਜ਼ਾਹਰੇ ਕਰਦੇ ਹੋ, ਰੋਸ ਕਰਦੇ ਹੋ, ਵਿਰੋਧ ਕਰਦੇ ਹੋ, ਤੇ ਉਹਨਾਂ ਨੂੰ ਕਿਉਂ ਨਹੀਂ ਛੁਡਾ ਸਕਦੇ? ਫਿਰ ਉਹ ਅਨਿਆਂ ਕਰਨ ਵਾਲੇ ਕੌਣ ਹੋਏ? ਖੈਰ, ਇਹ ਤੋਂ ਅੱਗੇ ਗੱਲ ਕਰਾਂਗਾ। ਜਾਂ ਤੇ ਕਹੋ ਅਨਿਆਂ ਹੋ ਨਹੀਂ ਰਿਹਾ, ਜਾਂ ਫਿਰ ਇਹ ਗੱਲ ਕਹੋ ਬਈ ਜਿਹੜਾ ਤੁਹਾਡਾ ਪਖੰਡੀ ਸਾਧੂਆਂ ਦਾ ਲਾਣਾ ਹੈ ਨਾ, ਇਹ ਝੂਠ ਬੋਲ ਰਹੇ ਨੇ, ਇਹਨਾਂ ਦੇ ਪੱਲੇ ਕੱਖ ਨਹੀਂ। ਦੁਬਾਰਾ ਗੱਲ ਕਵਾਂ, ਜਾਂ ਇਹ ਗੱਲ ਕਹੋ ਵੀ ਅਨਿਆਂ ਨਹੀਂ ਹੁੰਦਾ, ਜੇ ਕਹਿੰਦੇ ਹੋ ਹੁੰਦਾ ਹੈ, ਤੇ ਫਿਰ ਤੁਹਾਡਾ ਸਾਧੂ ਸਮਾਜ ਅਨਿਆਂ ਤੁਹਾਡੇ ਨਾਲ ਕਿਉਂ ਹੋਣ ਦੇ ਰਿਹਾ? ਕਿਉਂਕਿ ਉਹਨਾਂ ਕੋਲ ਤਾਕਤ ਹੈ। ਤੇ ਜਾਂ ਫਿਰ ਤੀਜੇ ਨੰਬਰ ਦਾ ਨੁਕਤਾ ਇਹ ਗੱਲ ਕਹੋ ਵੀ ਸਾਡੇ ਸਾਧੂਆਂ ਦੇ ਪੱਲੇ ਕੁਛ ਨਹੀਂ, ਇਹ ਝੂਠ ਬੋਲਦੇ ਨੇ। ਤੇ ਜੇ ਝੂਠ ਬੋਲਦੇ ਨੇ ਤੇ ਫਿਰ ਇਹਨਾਂ ਦੇ ਡੇਰੇ ਡੰਡੇ ਤੁਸੀਂ ਪੂਜਦੇ ਕਾਹਦੇ ਵਾਸਤੇ ਹੋ? ਫਿਰ ਇਹਨਾਂ ਕੋਲ ਜਾਂਦੇ ਕਿਉਂ? ਫਿਰ ਇਹਨਾਂ ਦੀਆਂ ਲਗਜ਼ਰੀ ਕਾਰਾਂ ਤੇ ਲਗਜ਼ਰੀ ਡੇਰੇ ਕਿਉਂ ਬਣ ਰਹੇ ਨੇ, ਜੇ ਇਹਨਾਂ ਦੇ ਪੱਲੇ ਕੱਖ ਨਹੀਂ? ਜਾਂ ਫਿਰ ਇੱਕ ਨੁਕਤਾ ਹੋਰ ਹੈ ਬਈ ਇਹਨਾਂ ਕੋਲ ਜੇ ਤੁਸੀਂ ਮੰਨਦੇ ਹੋ, ਚਾਰ ਚੁਫੇਰੇ ਤੇ ਤੁਹਾਨੂੰ ਮੈਂ ਭੱਜਣ ਨਹੀਂ ਦਿੰਦਾ, ਜੇ ਤੁਸੀਂ ਮੰਨਦੇ ਹੋ ਵੀ ਇਹਨਾਂ ਕੋਲ ਤਾਕਤ ਵੀ ਹੈ, ਤੇ ਫਿਰ ਇਹ ਮੰਨੋ ਵੀ ਇਹ ਤੁਹਾਡਾ ਕੁਝ ਸਵਾਰਨਾ ਨਹੀਂ ਚਾਹੁੰਦੇ। ਜੇ ਇਹਨਾਂ ਕੋਲ ਤਾਕਤ ਹੈ, ਇਹ ਤੁਹਾਡਾ ਕੋਈ ਸਵਾਰਨਾ ਨਹੀਂ ਚਾਹੁੰਦੇ। ਇੱਕ ਗੱਲ ਤੇ ਕਹਿਣੀ ਪਏਗੀ, ਜੇ ਤੁਹਾਡੇ ਸਾਧੂ ਤੁਹਾਡਾ ਕੋਈ ਸਵਾਰਨਾ ਨਹੀਂ ਚਾਹੁੰਦੇ, ਤੇ ਫਿਰ ਇਹ ਤੁਹਾਡੇ ਸੱਜਣ ਹੋਏ ਕਿ ਜਾਂ ਤੁਹਾਡੇ ਦੁਸ਼ਮਣ ਹੋਏ? ਤਾਕਤ ਉਹਨਾਂ ਦੇ ਕੋਲ ਹੈ, ਫਿਰ ਵੀ ਅਨਿਆਂ ਹੁੰਦਾ ਹੈ ਸਿੱਖ ਕੌਮ ਦੇ ਨਾਲ, ਇਹ ਤੁਹਾਡੀ ਹੈਲਪ ਨਹੀਂ ਕਰਦੇ, ਮਦਦ ਨਹੀਂ ਕਰਦੇ, ਤੇ ਫਿਰ ਇਹ ਤੁਹਾਡੇ ਦੁਸ਼ਮਣ ਹੋਏ ਜਾਂ ਤੁਹਾਡੇ ਸੱਜਣ ਹੋਏ? ਤੇ ਫਿਰ ਦੁਸ਼ਮਣ ਵੀ ਉਹ ਜੋ ਤੁਹਾਡੇ ਸਿਰੋਂ ਮੌਜਾਂ ਮਾਣਦੇ ਨੇ, ਐਸ਼ੋ ਇਸ਼ਰਤ 'ਚ ਰਹਿੰਦੇ ਨੇ, ਪਰ ਤੁਹਾਡੇ ਨਾਲ ਖਲੋਣ ਵਾਸਤੇ ਰਾਜੀ ਨਹੀਂ। ਕਹਿੰਦੇ ਨੇ ਭਰਾ ਉਹ ਹੁੰਦਾ ਹੈ ਜਿਹੜਾ ਮੌਕੇ ਦੇ ਉੱਤੇ ਨਾਲ ਖਲੋਵੇ, ਭਾਵੇਂ ਨਾਰਾਜ਼ ਹੋਵੇ। ਤੁਸੀਂ ਫਿਰ ਦੁਸ਼ਮਣ ਹੋਏ, ਤੇ ਦੁਸ਼ਮਣ ਵੀ ਅੰਦਰ ਦੇ ਹੋਏ, ਬੁੱਕਲ ਦੇ ਸੱਪ ਹੋਏ। ਤੋ ਖੈਰ ਮੇਰੇ ਇਹ ਦੋ ਚਾਰ ਨੁਕਤੇ ਨੇ ਵੀ ਜਾਂ ਤੇ ਇਹ ਮੰਨੋ ਵੀ ਸਾਡਾ ਸਾਧੂ ਸਮਾਜ ਝੂਠ ਬੋਲਦਾ ਹੈ, ਇਹ ਜਿਹੜੀਆਂ ਗੱਪ ਕਹਾਣੀਆਂ ਘੜਦੇ ਨੇ ਝੂਠ ਹੈ, ਤੇ ਜੇ ਇਹਨਾਂ ਨੂੰ ਤੁਸੀਂ ਮੰਨਣਾ ਹੈ ਸੱਚ, ਤੇ ਫਿਰ ਉਹਨਾਂ ਦੇ ਗਲ 'ਚ ਰੱਸਾ ਪਾਓ ਵੀ ਜਿਹੜਾ ਸਿੱਖਾਂ ਦੇ ਨਾਲ ਅਨਿਆਂ ਹੁੰਦਾ ਹੈ, ਆਪਣੀ ਤਾਕਤ ਇੱਥੇ ਕਿਉਂ ਨਹੀਂ ਵਿਖਾਉਂਦੇ? ਉਹ ਤਾਕਤ ਪ੍ਰਸ਼ਾਸਨ ਦੇ ਅੱਗੇ ਵਿਖਾਓ, ਰਾਜਨੀਤੀ ਦੇ ਅੱਗੇ ਵਿਖਾਓ। ਅਖੀਰ ਤੇ ਮੈਂ ਇੱਕ ਗੱਲ ਕਹਿਣਾ, ਬਹੁਤੇ ਬਕਵਾਸ ਹੀ ਮਾਰਦੇ ਨੇ, ਇਹਨਾਂ ਦੇ ਪੱਲੇ ਕੁਛ ਨਹੀਂ ਹੁੰਦਾ। ਬਸ ਉਹ ਬਕਵਾਸ ਮਾਰਨ ਕਰਕੇ ਤੁਸੀਂ ਇਹਨਾਂ ਦੀ ਪੂਜਾ ਸ਼ੁਰੂ ਕਰ ਦਿੰਦੇ ਹੋ। ਇਹਨਾਂ ਦੇ ਏਜੰਟ ਵੀ ਇਦਾਂ ਦੀਆਂ ਮਨਘੜੰਤ ਕਹਾਣੀਆਂ ਸੁਣਾਈ ਜਾਂਦੇ ਨੇ ਤੇ ਤੁਸੀਂ ਸਿਰ ਹਿਲਾਈ ਜਾਂਦੇ ਹੋ, ਸੰਤ ਜੀ, ਸੰਤ ਜੀ। ਇਹਨਾਂ ਦੇ ਪੱਲੇ ਕੁਛ ਨਹੀਂ ਹੈ, ਤਾਂ ਅਨਿਆਂ ਹੋ ਰਿਹਾ। ਜੇ ਪੱਲੇ ਹੁੰਦਾ ਤੇ ਸਾਡੇ ਨਾਲ ਕੋਈ ਜੰਮਿਆ ਨਹੀਂ ਸੀ ਅਨਿਆਂ ਕਰਨ ਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।